ਪਿਛਲੇ ਕਈ ਦਿਨਾਂ ਤੋਂ ਥਾਰ ਵਾਲੀ ਬੀਬੀ ਚਰਚਾ ਦੇ ਵਿੱਚ ਆ। ਪਹਿਲਾਂ ਉਸ ਨੂੰ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀ, ਉਸ ਤੋਂ ਬਾਅਦ ਉਸ ਦੀ ਜ਼ਮਾਨਤ ਹੋ ਗਈ ਸੀ। ਪਰ ਇੱਕ ਇੰਟਰਵਿਊ ਮੱਕੜ ਦੇ ਨਾਲ ਕੀਤੀ ਹੈ, ਸਿਮਰਨਜੋਤ ਸਿੰਘ ਮੱਕੜ ਦੇ ਨਾਲ SMTV ਤੇ, ਜਿਸ ਦੇ ਵਿੱਚ ਉਸਨੇ ਆਪਣੇ ਪਾਸਟ ਬਾਰੇ ਕਈ ਗੱਲਾਂ ਆਖੀਆਂ ਸੀ, ਕਿਉਂਕਿ ਉਸ ਤੋਂ ਪਹਿਲਾਂ ਇੱਕ ਕੁੜੀ ਜਿਹੜੀ ਇਸ ਲੇਡੀ ਦੇ ਉੱਤੇ ਆਰੋਪ ਲਗਾ ਰਹੀ ਹੈ ਕਿ ਉਸਨੇ ਉਸਦੇ ਘਰ ਵਾਲੇ ਨੂੰ ਆਪਣੇ ਪਿੱਛੇ ਲਾਇਆ ਹੋਇਆ ਤੇ ਉਸਦਾ ਘਰ ਵਾਲਾ ਆਪਣੇ ਦੋ ਧੀਆਂ ਤੇ ਘਰ ਵਾਲੀ ਨੂੰ ਛੱਡ ਕੇ ਇਸ ਦੇ ਝਾਂਸੇ ਦੇ ਵਿੱਚ ਆ ਕੇ ਇਸ ਦੇ ਨਾਲ ਰਹਿ ਰਿਹਾ ਹੈ। ਉਸਨੇ ਵੀ ਕਾਫੀ ਆਰੋਪ ਲਾਏ ਸੀ ਕਿ ਇਸਨੇ ਆਪਣਾ ਪਹਿਲਾ ਘਰ ਵਾਲਾ, ਜਿਸ ਨੇ ਇਸ ਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਸੀ, ਜਦੋਂ ਇਹ ਨੌਕਰੀ ਤੇ ਲੱਗ ਗਈ ਤੇ ਉਸ ਤੋਂ ਬਾਅਦ ਉਸਨੇ ਇਸ ਨੂੰ ਇੱਕ SHO ਦੇ ਨਾਲ ਆਪੱਤੀਜਨਕ ਹਾਲਾਤ ਦੇ ਵਿੱਚ ਫੜ ਲਿਆ ਸੀ, ਜਿਸ ਤੋਂ ਬਾਅਦ ਤਲਾਕ ਹੋਇਆ ਤੇ ਉਸ ਤੋਂ ਇਹਨੇ ਮੋਟੇ ਪੈਸੇ ਲਏ ਸੀ। ਉਹ ਵੀ ਸਰਕਾਰੀ ਨੌਕਰੀ ਤੇ ਲੱਗਾ ਹੋਇਆ ਮੁੰਡਾ ਸੀ। ਪਰ ਇਸਨੇ ਆਪਣੀ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਜਿਹੜਾ ਮੁੰਡਾ ਸੀ ਉਹ ਪ੍ਰਾਈਵੇਟ ਲੱਗਾ ਹੋਇਆ ਸੀ, ਪਰ ਵਿਆਹ ਉਸਨੇ ਸਰਕਾਰੀ ਲੱਗਾ ਹੋਣ ਕਰਕੇ ਇਸ ਦੇ ਨਾਲ ਕਰਵਾਇਆ ਸੀ। ਜਿਹੜੀ ਗੱਲ ਜਦੋਂ ਇਸਨੇ ਕਹੀ, ਉਸ ਤੋਂ ਬਾਅਦ ਲੋਕਾਂ ਨੇ ਕਈ ਕਮੈਂਟਾਂ ਦੇ ਵਿੱਚ ਵੀ ਇਸ ਨੂੰ ਬੁਰਾ ਭਲਾ ਆਖਿਆ ਸੀ। ਲੋਕਾਂ ਨੇ ਕਿਹਾ ਸੀ ਕਿ ਸਿਰਫ ਇਹ ਪੈਸੇ ਦੀ ਭੁੱਖੀ ਕੁੜੀ ਆ, ਕਿਉਂਕਿ ਜੇ ਸਰਕਾਰੀ ਲੱਗਾ ਤੇ ਇਸ ਦਾ ਪਿਆਰ ਆ, ਜੇਕਰ ਪ੍ਰਾਈਵੇਟ ਲੱਗਾ ਤੇ ਇਸਨੇ ਉਸ ਨੂੰ ਤਲਾਕ ਲੈ ਲਿਆ, ਇਸਨੇ ਆਪਣੇ ਆਪ ਨੂੰ ਕੀ ਸਮਝ ਰੱਖਿਆ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਜਦੋਂ ਵਿਜੀਲੈਂਸ ਨੇ ਚੱਕ ਲਿਆ ਸੀ, ਕਿਉਂਕਿ ਲੋਕ ਕਹਿ ਰਹੇ ਸੀ ਜਿੰਨੀ ਵੀ ਜਾਇਦਾਦ ਬਣਾਈ ਹੈ ਇਸ ਕੁੜੀ ਨੇ, ਸਾਰੀ ਕਾਲਾ ਧੰਦਾ ਕਰਕੇ, ਚਿੱਟੇ ਦਾ ਕਾਲਾ ਧੰਦਾ ਕਰਕੇ ਇਸਨੇ ਬਣਾਈ ਹੈ। ਉਸ ਤੋਂ ਬਾਅਦ ਜਦੋਂ ਲੋਕ ਸਵਾਲ ਖੜੇ ਕਰਨ ਲੱਗੇ ਸੀ, ਪੱਤਰਕਾਰ ਵੀ ਸਵਾਲ ਖੜੇ ਕਰਨ ਲੱਗੇ ਸੀ, ਉਸ ਤੋਂ ਬਾਅਦ ਵਿਜੀਲੈਂਸ ਨੇ ਇਸ ਨੂੰ ਚੁੱਕ ਲਿਆ ਸੀ। ਇਸ ਦੀ ਜਿਹੜੀ ਸਾਰੀ ਜਾਇਦਾਦ ਸੀ ਉਸ ਨੂੰ ਜਿਹੜਾ ਫਰੀਜ਼ ਕਰ ਦਿੱਤਾ ਸੀ। ਤੇ ਹੁਣ ਇੱਕ ਹੋਰ ਗੱਲ ਸਾਹਮਣੇ ਆਈ ਹੈ, ਕਿਉਂਕਿ ਕਈ ਲੋਕ ਇਸ ਦੇ ਪੁਰਾਣਾ ਜਿਹੜਾ ਇਹਦਾ ਪਾਸਟ ਹੈ, ਇਸ ਦਾ ਜਿਹੜਾ ਤਲਾਕਸ਼ੁਦਾ ਘਰ ਵਾਲਾ, ਉਸ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਆ, ਉਸ ਦੇ ਪਰਿਵਾਰ ਦੀਆਂ ਗੱਲਾਂ ਲਿਆਉਣੀਆਂ ਚਾਹੁੰਦੇ ਆ, ਪੁੱਛਣਾ ਚਾਹੁੰਦੇ ਆ ਕਿ ਅਸਲ ਦੇ ਵਿੱਚ ਜਿਹੜਾ ਇਹ ਬੋਲ ਰਹੀ ਹੈ ਕੁੜੀ, ਉਸ ਦੇ ਵਿੱਚ ਸੱਚਾਈ ਕੀ ਹੈ। ਇਹ ਤੁਹਾਨੂੰ ਜਲਦੀ ਅਸੀਂ ਦੱਸਾਂਗੇ ਕਿ ਸਾਰਾ ਕੁਝ ਜੋ ਇਸਨੇ ਕਿਹਾ ਉਹ ਸੱਚ ਹੈ ਜਾਂ ਝੂਠ ਹੈ।